ਬੋਲੇ ਸੋ ਨਰਪੈ ਸਤਿਗੁਰੁ ਅਰਦਾਸ ਮਹਾਰਾਜ ਕੀ ਜੈ ਜੈ ਗੁਰਦੇਵ ਕਰਮਦੇਵ ਜੈ ਪੀ ਜੈ ਭਾਰਤ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਤਿਕਾਰਯੋਗ ਗੁਰੂ ਗੁਰੂ ਚਰਿਸਤਾ ਸੰਗਤ ਜੀ ਹੋ ਆਪਨੋ ਸਤਿਕਰ ਚਰਨਾ ਤੋਂ ਵਰਸਾਇਆ ਨਗਰ ਪਿੰਡ ਖੋਤੜਾਂ ਤੋਂ ਧੰਨਮਾਨਯੋਗ ਆਦਰਨੀਏ ਆਪਕਾਰਤਾਰੀ ਜੀ ਅਤੇ ਉਹਨਾਂ ਦੇ ਨਾਲ ਸੇਵਾਦਾਰ ਵੀਰੇ ਜੀ ਬੜੇ ਪਿਆਰ ਸਤਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਅੱਜ ਡੇਰੇ ਬਿਠੇ ਬੂਟਿਆਂ ਦੀ ਸੇਵਾ ਲੈ ਕੇ ਆਏ ਨੇ ਤਾਂ ਜੋ ਕਿ ਠੰਡੇ ਮਿੱਠੇ ਜਿਹੜੀਆਂ ਹਵਾਵਾਂ ਤੇ ਛੰਡੀਆਂ ਮਿੱਠੀਆਂ ਜਿਹੜੀਆਂ ਹਵਾਵਾਂ ਵਿੱਚ ਵੇਸ਼ਨ ਨੂੰ ਪੂਰੇ ਸੰਸਾਰ ਨੂੰ ਇਹ ਮਿਲਨ ਤੇ ਵਾਪਾ ਵਾਰਨ ਦੇ ਵਿੱਚ ਆਪਣੀਆਂ ਵੱਡਬੁਧੀਆਂ ਸੇਵਾਵਾਂ ਨਵ ਹਉ ਦੇ ਵਿੱਚ ਇਹ ਸੇਵਾਦਾਰ ਆਪਣੀਆਂ ਸੁਚੇਚੇ ਕੰਗ ਦੇ ਨਾਲ ਸੇਵਾਵਾਂ ਕਰਵਾ ਰਹੇ ਨੇ ਇਸ ਖੜੀ ਨੂੰ ਨਿਰੰਤਰ ਜਾਰੀ ਰੱਖਦੇ ਹੋਏ ਅੱਗੇ ਤੋਰਨ ਵਾਸਤੇ ਉਹ ਚੇਚੇ ਤੌਰ ਤੇ ਅੱਜ ਵੀਰਾ ਚਿਹੜੀ ਬੁਟੇ ਪਹੁੰਚੇ ਨੇ ਤੇ ਅੱਜ ਇਹ ਸ਼ਾਨਦਾਰ ਤੇ ਪੱਲਦਾਰ ਬੁਟਿਆਂ ਦੀ ਸੇਵਾ ਕਰ ਰਹੇ ਨੇ ਔਰ ਆਪਣੇ ਹੱਥੀ ਸੰਗਤ ਦੇ ਸਰਪਲਵਾ ਰਹੇ ਨੇ ਬਹੁਤ ਬਹੁਤ ਧੰਨਵਾਦ ਜੈ ਗੁਰਦੇਵ ਕਾਨੂੰਪਤੇ ਜੈ ਭੀਮ ਜੈ ਭਾਰਤ ਜੈ ਸਤਿਗੁਰੂ ਲਈ ਸੋਰ ਨਰਪਾਇ ਸਤਿਗੁਰੂ ਦਾ